ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਕਰਨ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਪਾਂ ਤੁਹਾਨੂੰ ਅੱਜ ਦੱਸਾਂਗੇ ਪਿੱਛੇ ਵਾਲੇ ਗਲੇ ਤੇ ਲੀਰ, ਰੇਬ ਲੀਰ ਕਿਵੇਂ ਲਾਈ ਜਾਂਦੀ ਹੈ। ਆਪਾਂ ਕੱਟ ਕੇ ਤੇ ਲਾ ਕੇ ਸਾਰੀ ਦਿਖਾਵਾਂਗੇ। ਇੱਥੋਂ ਆਪਾਂ ਡੇਢ ਡੇਢ ਇੰਚ ਦੇ ਨਿਸ਼ਾਨੀ ਲਾ ਲਾਂਗੇ ਰੇਬ ਲੀਰ ਤੇ। ਇਹ ਆਪਾਂ ਨੇ ਰੇਬ ਰੇਬ ਕੱਟਿਆ ਕੱਪੜਾ, ਇੱਥੋਂ ਆਪਾਂ ਡੇਢ ਡੇਢ ਨਿਸ਼ਾਨੀ ਲਾ ਲਾਂਗੇ, ਫਿਰ ਇਹਨੂੰ ਆਪਾਂ ਕੱਟ ਦਿਆਂਗੇ। ਇੰਨੀ ਇੱਕ ਹੋਰ ਕੱਟ ਲਾਂਗੇ, ਇੱਕ ਲੀਰ ਲੰਬੀ ਘੱਟ ਵੱਧ ਜਾਂਦੀ ਹੈ, ਇੰਨੀ ਆਪਾਂ ਹੋਰ ਕੱਟ ਲਾਂਗੇ। ਇਹਨੂੰ ਇੱਕ ਉੱਪਰ ਧਰ ਕੇ ਇੱਕ ਦੂਜੇ ਦੇ ਕੱਪੜੇ ਤੇ। ਲਓ ਜੀ, ਕੱਟ ਲਈਆਂ ਇਹ। ਹੁਣ ਆਪਾਂ ਇਹਨਾਂ ਦਾ ਪਾ ਦਾਂਗੇ ਜੋੜ ਆਪਸ ਵਿੱਚ। ਇਹ ਆਹ ਕੁੰਦੇ ਨੂੰ ਕੁੰਦਾ ਨਹੀਂ ਮਿਲਾਉਣਾ, ਇਸ ਤਰ੍ਹਾਂ ਮਿਲਾਉਣਾ ਇੱਕ ਦੂਜੇ ਦੇ ਨਾਲ, ਤਾਂ ਕਰਕੇ ਰੇਬ ਲੀਰ ਹੋਊਗੀ। ਇਹ ਕੱਟ ਲਿਆ ਤੇ ਆਪਾਂ ਨੇ ਪਿੱਛੇ ਵਾਲੇ ਪੱਲੇ ਦਾ ਗਲਾ, ਇਹ 'ਤੇ ਆਪਾਂ ਲੀਰ ਦਿਖਾਵਾਂਗੇ ਕਿਵੇਂ ਲਾਈ ਜਾਂਦੀ ਹੈ। ਜਿਹੜੀ ਇਹ ਲੀਰ ਆਪਾਂ ਨੇ ਡੇਢ ਡੇਢ ਇੰਚ ਕੱਟੀ ਤੀ, ਇਹਨੂੰ ਆਪਾਂ ਮੋੜ ਕੇ ਦੂਰੀ ਕਰ ਲਾਂਗੇ। ਐ ਹੋ ਗਈ ਇਹ। ਫਿਰ ਇਹਨੂੰ ਇਹਦੇ ਉੱਪਰ ਧਰ ਲਾਂਗੇ ਇੱਥੇ, ਫਿਰ ਇਹਨੂੰ ਆਪਾਂ ਚਾਰ ਚੁਫੇਰੇ ਲਾ ਲਾਂਗੇ। ਇਸ ਤਰ੍ਹਾਂ ਲਾ ਲਾਂਗੇ, ਫਿਰ ਇਹਦੇ ਨਾਲ ਫਿਨਿਸ਼ਿੰਗ ਵਧੀਆ ਆ ਜਾਂਦੀ ਹੈ ਗਲੇ ਦੀ। ਇਸ ਤਰ੍ਹਾਂ ਲਾ ਲਾਂਗੇ ਆਪਾਂ ਸਾਰੇ। ਫਿਰ ਇਹਨੂੰ ਆਪਾਂ ਐਂ ਵਾਪਸ ਮੋੜ ਕੇ ਇਹਨੂੰ ਐਂ ਦੱਬ ਦਾਂਗੇ ਸਿਉਂ ਨੂੰ।
ਸਾਰੇ ਗਲੇ 'ਤੇ ਆਪਾਂ ਸਿਲਾਈ ਲਾ ਲਾਂਗੇ। ਇਹ ਜਿਹੜਾ ਉੱਪਰ ਵੱਧ ਗਿਆ, ਇਹਨੂੰ ਕੱਟ ਦਿਆਂਗੇ ਦੋਵੇਂ ਸਾਈਡਾਂ ਤੋਂ। ਵੱਡਾ ਵਖਾ ਕਰਕੇ ਇਹਨੂੰ ਆਪਾਂ ਸਾਰੇ ਤੇ ਸਿਲਾਈ ਲਾ ਲਾਂਗੇ। ਵਖਾ ਵੱਡਾ ਕਰ ਲਾਂਗੇ, ਉਧੇੜਨ 'ਚ ਆਸਾਨੀ ਹੋ ਜੂਗੀ ਆਪਾਂ ਨੂੰ। ਇਹ ਕੱਚੀ ਸਿਲਾਈ ਲਾਵਾਂਗੇ ਕਿ ਨਾ ਆਪਾਂ, ਇਹ ਤਾਂ ਆਪਾਂ ਨੂੰ ਉਧੇੜਨੀ ਪਊਗੀ। ਲਓ ਜੀ, ਇਹ ਬਣ ਗਿਆ ਆਪਣਾ ਪਿੱਛੇ ਵਾਲਾ ਗਲਾ। ਹਾਂਜੀ, ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।